ਜੇ ਸੁਖਪਾਲ ਸਿੰਘ ਖਹਿਰੇ ਦਾ, ਕਮਾਲੂ ਦਾ, ਮਾਨ ਸ਼ਾਹੀਆ ਦਾ ਜਾਂ ਮਾਸਟਰ ਬਲਦੇਵ ਦਾ, ਮੰਨ ਲਓ ਇਹਨਾਂ ਦਾ ਕੁਝ ਨਹੀਂ ਵੱਟਿਆ ਗਿਆ, ਪਰਮਲ ਧੌਲੇ ਦਾ ਹੋਵੇ ਚਾਹੇ, ਹਨਾ, ਬਹੁਤ ਜਾਣੇ ਸੀਗੇ ਤੇ ਇਹਨਾਂ ਦਾ ਕੁਝ ਨਹੀਂ ਵੱਟਿਆ ਗਿਆ, ਆਪਣਾ ਕੀ ਵੱਟਿਆ। ਪਰ ਹੁਣ ਸ਼ਾਇਦ 92 ਗੂੰਗੇ ਵੀ ਬੋਲਣ। ਕਹਿੰਦੇ ਖੇਲਾ ਹੋ ਗਿਆ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਸੱਤਾ ਤੋਂ ਬਾਹਰ ਤਾਂ ਹੋਏ, ਨਾਲ ਦੀ ਨਾਲ ਆਪਦੀ ਸੀਟ ਵੀ ਨਹੀਂ ਬਚਾ ਸਕੇ। ਇੰਨਾ ਭੈੜੀ ਹਾਰ ਦਿੱਲੀ ਦੇ ਵਿੱਚ ਆਖਰਕਾਰ ਕਿਉਂ ਹੋਈ, ਉਹਦੇ ਕੀ ਵੱਡੇ ਕਾਰਨ ਆ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਇਹਦਾ ਪੰਜਾਬ ਦੇ ਉੱਤੇ ਕੀ ਅਸਰ ਹੋਣਾ ਉਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਬਾਰੇ ਗੱਲ ਕਰਦੇ ਹਾਂ। ਅਰਵਿੰਦ ਕੇਜਰੀਵਾਲ ਨੇ ਆਪਦੀ ਰਾਜਨੀਤੀ ਦਾ ਸ਼ੁਰੂਆਤ ਆ ਜਿਹੜੀ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਕੀਤੀ ਸੀ। ਅੰਨਾ ਹਜ਼ਾਰੇ ਜਿਹਨੇ ਲੋਕਪਾਲ ਵਾਸਤੇ ਅੰਦੋਲਨ ਕੀਤਾ, ਉਹਦੇ ਵਿੱਚੋਂ ਇਹ ਪਾਰਟੀ ਨੇ ਜਨਮ ਲਿਆ। ਜਨਮ ਲੈਣ ਵੇਲੇ ਇਹ ਕਿਹਾ ਸੀਗਾ ਕਿ ਅਸੀਂ ਲੋਕਪਾਲ ਲਿਆਵਾਂਗੇ, ਦੇਸ਼ ਦੀ ਰਾਜਨੀਤੀ ਨੂੰ ਬਦਲਾਂਗੇ, ਪਰ ਰਾਜਨੀਤੀ ਤਾਂ ਨਹੀਂ ਬਦਲੀ, ਪਰ ਆਪ ਦੇ ਜਿਹੜੇ ਹੈਗਾ ਲਗਾਤਾਰ ਬਿਆਨ ਬਦਲਦੇ ਰਹੇ ਤੇ ਆਪ ਦਾ ਜਿਹੜਾ ਹੈਗਾ ਲਾਈਫ ਸਟਾਈਲ ਬਦਲਦੇ ਰਹੇ। ਪਹਿਲਾਂ ਕਹਿੰਦੇ ਰਹੇ ਕਿ ਅਸੀਂ ਦੇਸ਼ ਦੇ ਵਿੱਚ ਜਿਹੜਾ ਹੈਗਾ ਚੰਗੇ ਹਸਪਤਾਲ ਬਣਾਵਾਂਗੇ, ਚੰਗੇ ਸਕੂਲ ਬਣਾਵਾਂਗੇ, ਚੰਗੀਆਂ ਸੇਵਾਵਾਂ ਦੇਵਾਂਗੇ, ਪਰ ਅੰਤ ਤੇ ਰਾਜਨੀਤੀ ਕਿੱਧਰਲੇ ਪਾਸੇ ਨੂੰ ਸ਼ਿਫਟ ਹੋ ਗਈ। ਅਸੀਂ ਮੁਫਤ ਦੇ ਵਿੱਚ ਜਿਹੜਾ ਹੈਗਾ ਸਾਰਾ ਮੁਫਤ ਬਿਜਲੀ, ਮੁਫਤ ਪਾਣੀ ਤੇ ਔਰਤਾਂ ਨੂੰ ਜਿਹੜੀਆਂ ਮੁਫਤ ਸਹੂਲਤਾਂ, ਮਤਲਬ ਕਿ ਮੁਫਤ ਖੋਰੀ ਵਾਲੇ ਪਾਸੇ ਦੇਸ਼ ਦੀ ਰਾਜਨੀਤੀ ਨੂੰ ਇਹਨਾਂ ਨੇ ਲੈ ਕੇ ਗਏ। ਅਰਵਿੰਦ ਕੇਜਰੀਵਾਲ ਇੱਕ ਸ਼ਾਤਰ ਆਪਾਂ ਕਹਿ ਸਕਦੇ ਹਾਂ ਰਾਜਨੀਤਿਕ ਵਾਣ ਸੀ, ਕਿਉਂਕਿ ਉਹਨੇ ਜਿਸ ਤਰ੍ਹਾਂ ਆਪ ਦੇ ਆਸੇ-ਪਾਸੇ ਲੀਡਰਸ਼ਿਪ ਨੂੰ ਬੁਣਿਆ ਤੇ ਆਪ ਦੇ ਨਾਲ ਉੱਠੇ ਹੋਏ ਲੀਡਰਾਂ ਨੂੰ ਖਤਮ ਕੀਤਾ, ਚਾਹੇ ਆਪਾਂ ਗੱਲ ਕਰੀਏ ਜਿਹੜੇ ਮੁੱਢਲੇ ਉਹਨਾਂ ਦੇ ਮੈਂਬਰ ਸੀ ਉਹਨਾਂ ਦਾ ਰਾਜਨੀਤਿਕ ਕੈਰੀਅਰ ਖਤਮ ਕਰਨਾ ਹੋਵੇ, ਚਾਹੇ ਪੰਜਾਬ ਦੇ ਜਿਹੜੇ ਕੱਦਾਵਰ ਨੇਤਾ ਸੀਗੇ ਜਿਨ੍ਹਾਂ ਨੇ ਇਹਨਾਂ ਤੇ ਭਰੋਸਾ ਕੀਤਾ ਉਹਨਾਂ ਦਾ ਕੈਰੀਅਰ ਖਤਮ ਕਰਨਾ ਹੋਵੇ, ਅਰਵਿੰਦ ਕੇਜਰੀਵਾਲ ਨੇ ਕਦੇ ਕਿਸੇ ਨਾਲ ਭਲੀ ਗੁਜ਼ਾਰੀ, ਭਾਵੇਂ ਉਹਦੇ ਨਾਲ ਬਹਿ ਕੇ ਰੋਟੀ ਖਾਧੀ ਹੋਵੇ। ਤੇ ਅੱਜ ਉਹੀ ਨਵੀਂ ਦਿੱਲੀ ਦੀ ਜਿਹੜੀ ਸੀਟ ਜਿੱਥੋਂ ਅਰਵਿੰਦ ਕੇਜਰੀਵਾਲ ਲਗਾਤਾਰ 3 ਵਾਰ ਜਿੱਤ ਚੁੱਕੇ ਸੀਗੇ, ਉਹਨਾਂ ਨੂੰ ਜਿਹੜਾ ਪ੍ਰਵੇਸ਼ ਵਰਮਾ ਨੇ 3000 ਤੋਂ ਵੱਧ ਵੋਟਾਂ ਨਾਲ ਹਰਾ ਕੇ ਉਹਨਾਂ ਨੂੰ ਵੀ ਇੱਕ ਵਾਰੀ ਸੱਤਾ ਦੇ ਹਾਸ਼ੀਏ ਤੇ ਲੈ ਕੇ ਆਂਦਾ। ਅੱਜ ਦਿੱਲੀ ਦੇ ਵਿੱਚ ਇੱਕ ਤਿਹਾਈ ਸੀਟਾਂ ਹੀ ਜਿੱਤ ਜਿਹੜਾ ਹੈਗਾ ਇੱਕ ਤਿਹਾਈ ਸੀਟਾਂ ਹੀ ਜਿੱਤ ਸਕੀ ਆਮ ਆਦਮੀ ਪਾਰਟੀ ਪੁਰਾਣੇ ਰਿਕਾਰਡ ਦੇ ਮੁਤਾਬਕ। ਪਿਛਲੀ ਵਾਰੀ ਸੀਟਾਂ ਦੀ ਗਿਣਤੀ ਸੀਗੀ 62 ਤੇ ਇਸ ਵਾਰ ਗਿਣਤੀ ਰਹਿ ਗਈ 22, ਤੇ ਲਗਭਗ ਇਹਨਾਂ ਤੋਂ ਦੁੱਗਣੀਆਂ ਸੀਟਾਂ ਲੈ ਕੇ, ਦੁੱਗਣੀਆਂ ਤੋਂ ਵੀ ਜ਼ਿਆਦਾ ਸੀਟਾਂ ਲੈ ਕੇ ਜਿਹੜਾ ਭਾਜਪਾ ਨੇ ਇੱਥੇ ਕਬਜ਼ਾ ਕਰ ਲਿਆ। ਤੇ ਕਾਂਗਰਸ ਜਿਹੜੀ ਪਿਛਲੇ 15 ਸਾਲਾਂ ਤੋਂ ਲਗਾਤਾਰ ਉਹਨਾਂ ਨੇ ਸ਼ੀਲਾ ਦੀਕਸ਼ਤ ਸਰਕਾਰ ਚਲਾਈ, 15 ਸਾਲ ਸੱਤਾ ਭੋਗੀ ਤੇ 15 ਸਾਲਾਂ ਤੋਂ ਬਾਅਦ ਲਗਾਤਾਰ ਜ਼ੀਰੋ ਦਾ ਅੰਕੜਾ ਜਿਹੜਾ ਉਹਨਾਂ ਨੇ ਛੂਹਿਆ ਹੋਇਆ ਤੇ ਉਹਨੂੰ ਹਜੇ ਤੱਕ ਨਹੀਂ ਛੱਡਿਆ, ਉਹ ਬਣੇ ਹੀ ਹੋਏ ਆ। ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਾਂਗਰਸ ਨੂੰ 3 ਵਾਰ ਜ਼ੀਰੋ ਹੀ ਨਸੀਬ ਹੋਈ ਆ, ਕੀ ਇਸ ਤਰ੍ਹਾਂ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅਰਵਿੰਦ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਆ ਉਹ ਵੀ ਸੱਤਾ ਦੇ ਵਾਸਤੇ ਉਹਨੂੰ ਵੀ ਬਹੁਤ ਲੰਮਾ ਸਮਾਂ ਦਾ ਇੰਤਜ਼ਾਰ ਕਰਨਾ ਪਵੇ? ਹੋ ਸਕਦਾ ਇਹ ਪਾਰਟੀ ਵੀ ਖਤਮ ਕਰ ਦਿੱਤੀ ਜਾਵੇ, ਜਿਸ ਤਰ੍ਹਾਂ ਆਪਾਂ ਕਹੀਏ ਬਸਪਾ, ਬਹੁਜਨ ਸਮਾਜ ਪਾਰਟੀ ਹੈ, ਉਹ ਵੀ ਜਿਹੜਾ ਹੈਗਾ ਆਪਾਂ ਕਹੀਏ ਯੂਪੀ ਦੇ ਵਿੱਚੋਂ ਬੀਜੇਪੀ ਨੇ ਲਗਭਗ ਖਤਮ ਕਰ ਦਿੱਤੀ ਆ। ਮਾਇਆਵਤੀ ਇੱਕ ਨਾਂ ਦੀ ਨੇਤਾ ਬਣ ਕੇ ਰਹਿ ਗਈ, ਨਾ ਤਾਂ ਉਹਨਾਂ ਦੇ ਕੋਲੇ ਹੁਣ ਆਪਾਂ ਕਹੀਏ ਵਿਧਾਇਕ ਨੇ ਤੇ ਨਾ ਹੀ ਉਹਨਾਂ ਕੋਲੇ ਰਾਜ ਸਭਾ ਮੈਂਬਰ ਨੇ। ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਜਿਸ ਤਰ੍ਹਾਂ ਦੁੱਧ ਦੇ ਉਬਾਲੇ ਵਾਂਗੂ ਉੱਭਰੀ ਇਹ ਪਾਰਟੀ ਕੀ ਦੁੱਧ ਦੀ ਝੱਗ ਵਾਂਗੂ ਜਿਹੜਾ ਹੈਗਾ ਥੱਲੇ ਬਹਿ ਜਾਊਗੀ? ਇਹਦਾ ਸਮਾਂ ਤਾਂ ਹੁਣ ਜਿਹੜਾ ਹੈਗਾ ਫੈਸਲਾ ਸਮਾਂ ਹੀ ਕਰੇਗਾ। ਪਰ ਫਿਲਹਾਲ ਮਨੀਸ਼ ਸਿਸੋਦੀਆ ਦਾ ਹਾਰ ਜਾਣਾ, ਅਰਵਿੰਦ ਕੇਜਰੀਵਾਲ ਦਾ ਹਾਰ ਜਾਣਾ ਤੇ ਲਗਾਤਾਰ ਦਿੱਲੀ ਦੀ ਸੱਤਾ ਤੋਂ ਜਿਹੜਾ ਹੈਗਾ ਇੱਕ ਵਾਰ ਲਾਂਭੇ ਹੋ ਜਾਣਾ। ਕਿਸੇ ਸਮੇਂ ਇਹ ਕਹਿੰਦੇ ਹੁੰਦੇ ਸੀਗੇ ਕਿ ਭਾਵੇਂ ਸਕੂਟਰ ਤੇ ਵਿਧਾਇਕ ਆ ਜਾਣ, ਤੇ ਅੱਜ ਇਹਨਾਂ ਨੂੰ ਇਹ ਕਹਿਣਾ ਭਾਵੇਂ ਛੋਟੀ ਵੈਨ ਕਰਾ ਲਿਓ, ਉਹਦੇ 'ਚ 22 ਜਾਣੇ ਤੁਸੀਂ ਆ ਜਾਓਗੇ। ਇਹ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਉੱਤੇ ਉਲਟ ਪੈ ਸਕਦੀਆਂ ਨੇ, ਉਹ ਪੈ ਚੁੱਕੀਆਂ ਨੇ। ਪਰ ਪੰਜਾਬ ਬਾਰੇ ਇਹਨਾਂ ਦਾ ਕੀ ਇਫੈਕਟ ਹੈ? ਕਿਉਂਕਿ ਪੰਜਾਬ ਦਾ ਪੈਸਾ ਇਹਨਾਂ ਨੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ, ਚਾਹੇ ਇਹਨਾਂ ਨੇ ਇਲੈਕਸ਼ਨ ਲੜਿਆ ਗੁਜਰਾਤ ਦਾ, ਚਾਹੇ ਲੜਿਆ ਛੱਤੀਸਗੜ੍ਹ ਦਾ, ਚਾਹੇ ਲੜਿਆ ਐਮਪੀ ਦਾ ਤੇ ਚਾਹੇ ਲੜਿਆ ਇਹਨਾਂ ਨੇ ਹਰਿਆਣਾ ਦਾ, ਕਿੱਥੇ ਵੀ ਚੋਣਾਂ ਆਉਂਦੀਆਂ, ਚਾਹੇ ਆਪਾਂ ਅੱਗੇ ਹਿਮਾਚਲ ਚ ਹੋਈਆਂ, ਇਹਨਾਂ ਨੇ ਪੰਜਾਬ ਦੇ ਹੈਲੀਕਾਪਟਰ ਵਰਤੇ, ਪੰਜਾਬ ਦਾ ਕੇਡਰ ਵਰਤਿਆ, ਪੰਜਾਬ ਦਾ ਜਿਹੜਾ ਪੈਸਾ, ਉਹ ਜਿਹੜਾ ਆਪਾਂ ਕਹੀਏ ਜਿਨ੍ਹਾਂ ਨੇ ਟੈਕਸ ਪੇਅਰ ਦਾ ਪੈਸਾ, ਪੰਜਾਬ ਦੇ ਹੱਡ ਜਿਹੜਾ ਖੂਨ ਪਸੀਨੇ ਦਾ ਪੈਸਾ, ਉਹ ਇਹਨਾਂ ਨੇ ਜਿਹੜਾ ਹੈਗਾ ਸਾਰੇ ਦਾ ਸਾਰਾ ਇਲੈਕਸ਼ਨਾਂ ਤੇ ਜਿਹੜਾ ਖਰਚ ਕੇ ਇਹਨਾਂ ਨੇ ਸਾਰੇ ਇਲੈਕਸ਼ਨ ਲੜੇ, ਪਰ ਸਾਰੇ ਇਲੈਕਸ਼ਨ ਹਾਰੇ। ਹਰ ਇੱਕ ਜਿਹੜਾ ਹੈਗਾ ਵਿਧਾਨ ਸਭਾ 'ਚ ਉਹਨਾਂ ਨੇ 0 ਸੀਟ ਲਈ ਤੇ ਇਸ ਵਾਰ ਇਹਨਾਂ ਨੇ 22 ਸੀਟਾਂ ਲਈਆਂ। ਦੂਜੀ ਗੱਲ ਆ ਕਿ ਪੰਜਾਬ ਦੀ ਸਿਕਿਉਰਿਟੀ ਅਰਵਿੰਦ ਕੇਜਰੀਵਾਲ ਨਾਲ ਰਹੀ, ਜੈਡ ਸਿਕਿਉਰਿਟੀ ਇਹਨਾਂ ਨੇ ਕੇਜਰੀਵਾਲ ਨੂੰ ਦਿੱਤੀ ਹੋਈ ਹੈ। ਉੱਥੋਂ ਦੇ ਬੰਦੇ ਲਿਆ ਲਿਆ ਕੇ ਇਹਨਾਂ ਨੇ ਇੱਥੇ ਆ ਕੇ ਐਮਪੀ ਬਣਾਏ, ਰਾਘਵ ਚੱਢੇ ਵਰਗੇ ਜ਼ੈਡ ਪਲੱਸ ਸਿਕਿਉਰਟੀਆਂ ਲੈ ਕੇ ਅੱਜ ਤੱਕ ਘੁੰਮਦੇ ਨੇ। ਦੁਰਗੇਸ਼ ਪਾਠਕ, ਜਿਹਨੇ ਕਿ ਪੂਰੇ ਪੰਜਾਬ ਦੇ ਉੱਪਰ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਆਪਾਂ ਕਹੀਏ ਢਾਂਚਾ ਹੁੰਦਾ, ਇੱਕ ਰਾਜਨੀਤਿਕ ਢਾਂਚਾ ਖੜਾ ਕਰਨ ਵਾਲਾ ਦੁਰਗੇਸ਼ ਪਾਠਕ, ਉਹ ਵੀ ਅੱਜ ਜਿਹੜਾ ਆਪਦੀ ਚੋਣ ਇੱਥੋਂ ਹਾਰ ਚੁੱਕਿਆ। ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਇਹਨਾਂ ਨੇ ਜੋ ਕਿਹਾ ਉਹਦੇ ਉਲਟ ਕੀਤਾ। ਇਹ ਕਹਿੰਦੇ ਅਸੀਂ ਘਰ ਨਹੀਂ ਲਵਾਂਗੇ, ਮੈਂ ਦੋ ਜਿਹੜਾ ਹੈਗਾ ਕਮਰਿਆਂ ਦੇ ਮਕਾਨ ਚ ਰਹੂਗਾ, ਤੇ 5000 ਕਰੋੜ ਤੋਂ ਉੱਤੋਂ ਦੇ ਬੰਗਲੇ ਇਹਨਾਂ ਨੇ ਲਏ। ਉਸ ਤੋਂ ਬਾਅਦ ਇਹ ਕਹਿੰਦੇ ਅਸੀਂ ਕਰਪਸ਼ਨ ਨਹੀਂ ਕਰਾਂਗੇ, ਪਰ ਕਰਪਸ਼ਨ ਦੇ ਵਿੱਚ ਸਭ ਤੋਂ ਵੱਧ ਜਦੋਂ ਘਟਾਲਾ ਆਇਆ, ਜਿਹਦੇ ਚ ਆਪਾਂ ਕਹੀਏ ਠੇਕਿਆਂ ਦਾ, ਸ਼ਰਾਬ ਦੇ ਠੇਕਿਆਂ ਦਾ ਘਟਾਲਾ ਆਇਆ, ਤੇ ਉਹਦੇ ਵਿੱਚ ਜਿਹੜਾ ਹੈਗਾ ਮਨੀਸ਼ ਸਿਸੋਦੀਆ ਨੂੰ 1 ਸਾਲ ਤੱਕ ਜ਼ਮਾਨਤ ਤੱਕ ਨਹੀਂ ਮਿਲੀ। ਮਤਲਬ ਉਹ ਤੋਂ ਬਾਅਦ ਇਹਨਾਂ ਘਟਾਲਿਆਂ ਦੇ ਵਿੱਚ ਅਰਵਿੰਦ ਕੇਜਰੀਵਾਲ ਵੀ ਜਿਹੜਾ ਹੈਗਾ, ਸਤਿੰਦਰ ਜੈਨ, ਇਹ ਸਾਰੇ ਜੇਲ੍ਹ ਕੱਟ ਕੇ ਆਏ। ਤਾਂ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਗੱਲ ਫਿੱਟ ਹੋ ਗਈ ਸੀ ਕਿ ਇਹ ਜਿਹੜੇ ਕਹਿੰਦੇ ਆ ਕਿ ਅਸੀਂ ਨਹੀਂ ਕਰਾਂਗੇ, ਜਿਹੜਾ ਕੁਝ ਕਹਿੰਦੇ ਅਸੀਂ ਨਹੀਂ ਕਰਾਂਗੇ ਉਹ ਤਾਂ ਇਹ ਕਰਦੇ ਆ, ਤੇ ਜਿਹੜਾ ਕੁਝ ਕਹਿੰਦੇ ਕਰਾਂਗੇ ਉਹ ਇਹ ਕਰਦੇ ਨਹੀਂਗੇ। ਤੇ ਲਗਭਗ ਹੁਣ ਜਿਹੜਾ ਹੈਗਾ ਇਸ ਵਾਰ ਦਿੱਲੀ ਵਾਲਿਆਂ ਦਾ ਖਹਿੜਾ ਛੁਡਾ ਲਿਆ। ਹੁਣ ਪੰਜਾਬ ਦੇ ਉੱਤੇ ਜਿਹੜੀ ਕੇਜਰੀਵਾਲ ਦੀ ਅੱਖ ਹੋਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੇ ਵਿਚਕਾਰ ਜਿਹੜੀ ਚੱਲ ਰਹੀ ਹੈ ਕੋਲਡ ਵਾਰ, ਉਹ ਹੋ ਸਕਦਾ ਹੁਣ ਜਿਹੜਾ ਹੈਗਾ ਸਿੱਧੇ ਨਾਲ ਸਿੱਧੇ ਇੱਕ ਦੂਜੇ ਨਾਲ ਸਿੱਧੀ ਟੱਕਰ ਦੇ ਰੌ ਦੇ ਵਿੱਚ ਵੀ ਆ ਜਾਣ। ਕਿਉਂਕਿ ਤੁਸੀਂ ਦੇਖਿਆ ਹੋਣਾ ਕੁਝ ਸਮਾਂ ਪਹਿਲਾਂ ਭਗਵੰਤ ਮਾਨ ਨੇ ਆਪਦੀ ਕੁਰਸੀ ਹੈ ਜਿਹੜੀ ਹਸਪਤਾਲ ਦੇ ਵਿੱਚ ਪੈ ਕੇ ਬਚਾਈ ਹੈ। ਉਹਨਾਂ ਦੇ ਇੱਥੋਂ ਤੱਕ ਕਿ OSD ਤੱਕ ਬਦਲ ਦਿੱਤੇ ਗਏ, ਉਹਨਾਂ ਦੇ ਜਿਹੜੇ ਹੈਗਾ ਮੀਡੀਆ ਸਲਾਹਕਾਰ ਆ ਉਹ ਤੱਕ ਉਹ ਬਦਲ ਦਿੱਤੇ ਗਏ, ਹੋਰ ਉਹਨਾਂ ਦੇ ਜਿੰਨੇ ਵੀ ਨਜ਼ਦੀਕੀ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਬਾਹਰ ਦਾ ਰਸਤਾ ਦਿਖਾ ਦਿੱਤਾ ਸੀਗਾ। ਤੇ ਆਖਰ ਨੂੰ ਜਿਹੜਾ ਹੈਗਾ ਸੰਦੀਪ ਪਾਠਕ ਨਾਲ ਜਿਹੜਾ ਅੰਦਰ ਖਾਤੇ ਸਮਝੌਤਾ ਕਰਕੇ ਭਗਵੰਤ ਮਾਨ ਨੇ ਆਪਦੀ ਕੁਰਸੀ ਬਚਾਈ ਸੀ। ਤੇ ਕਦੇ ਨਾ ਕਿਤੇ ਭਗਵੰਤ ਮਾਨ ਵੀ ਅੱਜ ਜਿਹੜਾ ਹੈਗਾ ਪੱਟਾਂ ਤੇ ਥਾਪੀਆਂ ਮਾਰਦਾ ਹੋਣਾ ਕਿ ਆਹ ਆ ਗਿਆ ਨਜ਼ਾਰਾ, ਤੇ ਹੁਣ ਕੇਜਰੀਵਾਲ ਖੁਦ ਵੀ ਹਰਿਆ ਤੇ ਕੇਜਰੀਵਾਲ ਦੀ ਪਾਰਟੀ ਵੀ ਜਿਹੜੀ ਹੈਗੀ ਹਰੀ ਆ, ਤੇ ਹੁਣ ਦੁਬਾਰਾ ਤੋਂ ਜਿਹੜਾ ਹੈਗਾ ਮੇਰੇ ਹੱਥ ਜਿਹੜਾ ਮਜ਼ਬੂਤ ਹੋਣਗੇ। ਪਰ ਕਿਉਂਕਿ ਜਿਹੜੇ ਪੰਜਾਬ ਦੇ 92 ਗੂੰਗੇ ਐਮਐਲਏ ਆ, ਉਹ ਕਿਉਂ ਗੂੰਗੇ ਆ? ਉਹਦਾ ਕਾਰਨ ਹੈ, ਜਦੋਂ ਪਹਿਲੀ ਵਾਰੀ ਬਗਾਵਤ ਹੋਈ ਸੀ ਆਮ ਆਦਮੀ ਪਾਰਟੀ, ਜਦੋਂ ਸੁਖਪਾਲ ਸਿੰਘ ਖਹਿਰਾ ਨੇ ਬਗਾਵਤ ਕੀਤੀ ਸੀ, ਉਹਦੇ ਨਾਲ ਜਦੋਂ 7 ਵਿਧਾਇਕ ਗਏ ਸੀਗੇ, ਤੇ ਉਦੋਂ ਬਾਅਦ ਜਿਹੜੇ ਬਾਅਦ ਦੇ ਵਿੱਚ ਖਹਿਰਾ ਦਾ ਕੀ ਹਾਲ ਹੋਇਆ, ਉਹਨਾਂ ਵਿਧਾਇਕਾਂ ਦਾ ਕੀ ਹਾਲ ਹੈ, ਉਹ ਸਾਰਿਆਂ ਨੂੰ ਪਤਾ ਜੱਗ ਜ਼ਾਹਰ ਆ ਕਿ ਉਹਨਾਂ ਦੇ ਇੱਥੋਂ ਤੱਕ ਕਿ ਸੁਖਪਾਲ ਸਿੰਘ ਖਹਿਰਾ ਤੋਂ ਬਿਨਾਂ ਬਾਕੀ ਸਾਰਿਆਂ ਦਾ ਰਾਜਨੀਤਿਕ ਕੈਰੀਅਰ ਵੀ ਲਗਭਗ ਖਤਮ ਕਰ ਦਿੱਤਾ ਸੀਗਾ। ਤਾਂ ਉਹ ਚੀਜ਼ ਨੂੰ ਦੇਖ ਕੇ ਅੱਜ ਵੀ ਵਿਧਾਇਕ ਆ ਜਿਹੜੇ ਅੱਜ ਤੱਕ ਉਹਨਾਂ ਨੇ ਕਦੇ ਵਿਰੋਧ ਨਹੀਂ ਕੀਤਾ ਕਿ ਪਾਰਟੀ ਵੱਡੀ ਹੁੰਦੀ ਹੈ, ਆਪਾਂ ਨੂੰ ਬਣਾਉਣ ਵਾਲੀ ਪਾਰਟੀ ਹੈ। ਜੇ ਸੁਖਪਾਲ ਸਿੰਘ ਖਹਿਰੇ ਦਾ, ਕਮਾਲੂ ਦਾ, ਮਾਨ ਸ਼ਾਹੀਆ ਦਾ ਜਾਂ ਮਾਸਟਰ ਬਲਦੇਵ ਦਾ, ਮੰਨ ਲਓ ਇਹਨਾਂ ਦਾ ਕੁਝ ਨਹੀਂ ਵੱਟਿਆ ਗਿਆ, ਪਿਰਮਲ ਧੌਲੇ ਦਾ ਹੋਵੇ ਚਾਹੇ ਹਨਾ, ਬਹੁਤ ਜਾਣੇ ਸੀਗੇ, ਤੇ ਇਹਨਾਂ ਦਾ ਕੁਝ ਨਹੀਂ ਵੱਟਿਆ ਗਿਆ, ਆਪਣਾ ਕੀ ਵੱਟਿਆ। ਪਰ ਹੁਣ ਸ਼ਾਇਦ 92 ਗੂੰਗੇ ਵੀ ਬੋਲਣ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਹੁਣ ਕੇਜਰੀਵਾਲ ਜਿਹੜਾ ਕਮਜ਼ੋਰ ਹੈ ਤੇ ਸਾਨੂੰ ਕੇਜਰੀਵਾਲ ਨੇ ਨਹੀਂ ਬਣਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਵਿਧਾਨ ਸਭਾ ਦੇ ਹਲਕਿਆਂ ਦੀਆਂ ਸਮੱਸਿਆਵਾਂ ਨਹੀਂ ਉਠਾਉਣਗੇ, ਲੋਕਾਂ ਦੀ ਗੱਲ ਜਿਹੜੀ ਹੈਗੀ ਆ ਵਿਧਾਨ ਸਭਾ 'ਚ ਨਹੀਂ ਰੱਖਣਗੇ, ਲੋਕਾਂ ਦੇ ਮੁੱਦੇ ਨਾ ਹੱਲ ਕਰਾਉਣਗੇ, ਤਾਂ ਇਹ ਦਿਨ ਦੂਰ ਨਹੀਂ ਕਿ 2027 ਦੇ ਵਿੱਚ ਜਿਹੜੀ 92 ਵਾਲੀ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਆ, ਹੋ ਸਕਦਾ 12 ਤੇ ਸਿਮਟ ਜੇ। ਸੋ ਇਹ ਚੀਜ਼ਾਂ ਆਉਣ ਵਾਲੀਆਂ ਸਮੇਂ ਦਾ ਭਵਿੱਖ ਆ। ਜੇਕਰ ਪੰਜਾਬ ਦੇ ਵਿੱਚ ਐਮਐਲਏ ਨੇ ਕੰਮ ਨਾ ਕੀਤਾ ਤਾਂ ਇਹਨਾਂ ਦਾ ਇਹ ਹਾਲ ਹੋ ਜਾਣਾ। ਦੂਜੀ ਵੱਡੀ ਗੱਲ ਇਹ ਹੈ ਕਿ ਹੁਣ ਜਿਹੜੀ ਪੰਜਾਬ ਦੇ ਵਿੱਚ ਗੋਗੀ ਜਿਨ੍ਹਾਂ ਦੇ ਮੰਨ ਲਓ ਜਿਨ੍ਹਾਂ ਦੇ ਆਪਾਂ ਕਹੀਏ ਫਾਇਰ ਵੱਜ ਗਿਆ ਸੀਗਾ, ਮੰਨ ਲਓ ਜਦੋਂ ਉਹਦੇ ਕਰਕੇ ਲੁਧਿਆਣਾ ਦੀ ਜਿਹੜੀ ਇੱਕ ਸੀਟ ਖਾਲੀ ਹੋਈ ਹੈ, ਉਹਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਅੱਖ ਬਣੀ ਰਹੂਗੀ। ਇਹ ਸੀਟ ਹੀ ਦੱਸੂਗੀ ਕਿ ਕੇਜਰੀਵਾਲ ਦੇ ਦਿਲ 'ਚ ਕੀ ਹੈ, ਕੀ ਉਹਨਾਂ ਦੇ ਦਿਲ ਦੇ ਵਿੱਚ ਕੋਹੜ ਹੈ, ਕਿ ਉਹ ਜਾਂ ਆਪਦੀ ਪਾਰਟੀ ਬਚਾਉਣਗੇ ਜਾਂ ਇੱਕ ਰਿਸਕ ਲੈ ਕੇ ਦੇਖਣਗੇ ਕਿਉਂ ਨਾ ਪੰਜਾਬ ਦਾ ਮੁੱਖ ਮੰਤਰੀ ਬਣਿਆ ਜਾਵੇ। ਕਿਉਂਕਿ ਭਗਵੰਤ ਸਿੰਘ ਮਾਨ ਦੇ ਉੱਤੇ ਜਿਹੜਾ ਹੈਗਾ ਬਹੁਤ ਜ਼ਿਆਦਾ ਐਮਐਲਏ ਨੇ ਭਰੋਸਾ ਨਹੀਂ ਕੀਤਾ ਹੁਣ ਤੱਕ, ਉਹ ਜ਼ਿਆਦਾਤਰ ਦਿੱਲੀ ਦੇ ਜਿਹੜੇ ਹੈਗੇ ਦਲਾਲ ਬਣੇ ਹੋਏ ਆ। ਪਰ ਹੁਣ ਭਗਵੰਤ ਮਾਨ ਨਾਲ ਜੇਕਰ ਅਰਵਿੰਦ ਕੇਜਰੀਵਾਲ ਲੁਧਿਆਣਾ ਤੋਂ ਆਪਦੀ ਬਾਈ ਇਲੈਕਸ਼ਨ ਦੁਬਾਰਾ ਲੜਦੇ ਆ ਤੇ ਬਾਈ ਇਲੈਕਸ਼ਨ ਜਿੱਤ ਜਾਣਾ, ਕਿਉਂਕਿ ਜਿਹੜੀ ਸਰਕਾਰ ਦੇ ਵਿੱਚ ਹੁੰਦਾ, ਜਿਹੜੀ ਸਰਕਾਰ ਦਾ ਇਲੈਕਸ਼ਨ ਹੁੰਦਾ ਬਾਈ ਇਲੈਕਸ਼ਨ ਤੇ ਜੇਕਰ ਅਰਵਿੰਦ ਕੇਜਰੀਵਾਲ ਉੱਥੋਂ ਜਿੱਤਦੇ ਆ ਤਾਂ ਉਹਨਾਂ ਨੇ ਜੇ ਉਹ ਇਲੈਕਸ਼ਨ ਲੜਿਆ ਤਾਂ ਮਤਲਬ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਕਾਬਜ਼ ਹੋਣਗੇ। ਜੇਕਰ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਕਾਬਜ਼ ਹੋਣਗੇ ਤਾਂ ਆਬਵੀਅਸਲੀ ਅੱਗੇ ਭਗਵੰਤ ਸਿੰਘ ਮਾਨ ਦਾ ਜਿਹੜਾ ਸਿਆਸੀ ਕੈਰੀਅਰ ਆ ਉਹਨੂੰ ਇੱਕ ਵਾਰੀ ਜਿਹੜੀ ਸਿਆਸੀ ਸੱਟ ਵੱਜੂਗੀ। ਤਾਂ ਉਦੋਂ ਬਾਅਦ ਭਗਵੰਤ ਸਿੰਘ ਮਾਨ ਦਾ ਕਿੱਦਾਂ ਰਿਐਕਸ਼ਨ ਹੋਣਾ, ਕਿਉਂਕਿ ਭਗਵੰਤ ਮਾਨ ਲਗਾਤਾਰ ਬੀਜੇਪੀ ਦੇ ਟੱਚ ਦੇ ਵਿੱਚ ਚੱਲ ਰਹੇ ਆ, ਚਾਹੇ ਉਹ ਕਿਸੇ ਵੀ ਮੁੱਦੇ ਨੂੰ ਲੈ ਕੇ। ਇੱਥੋਂ ਤੱਕ ਕਿ ਜਿਹੜੀ ਈਡੀ ਦੀ ਰੇਡ ਵੀ ਜਿਹੜੀ, ਸੌਰੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਰੇਡ ਵੀ ਪਈ ਆ ਦਿੱਲੀ ਦੇ ਵਿੱਚ ਉਹਨਾਂ ਦੇ ਰਿਹਾਇਸ਼ ਦੇ ਉੱਤੇ, ਉਹ ਵੀ ਕਿਹਾ ਜਾ ਰਿਹਾ ਕਿ ਭਗਵੰਤ ਸਿੰਘ ਮਾਨ ਨੇ ਖੁਦ ਪਵਾਈ ਸੀ। ਕਾਰਨ ਆ ਕਿਉਂਕਿ ਜਿਹੜੀ ਕੇਜਰੀਵਾਲ ਦੀ ਜਿਹੜੀ ਪਾਰਟੀ ਆ ਚਾਹੇ ਉਹ ਐਮਪੀਆਂ ਦੇ ਹਾਊਸ ਹੋਣ, ਚਾਹੇ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਕਪੂਰਥਲਾ ਹਾਊਸ ਹੋਵੇ, ਉਹਨੂੰ ਇੱਕ ਐਜ ਦਫ਼ਤਰ ਦੇ ਤੌਰ ਤੇ ਵਰਤ ਰਹੀ ਸੀ ਤੇ ਇਹਨਾਂ ਨੂੰ ਇੱਕ ਕਮਰਾ ਦਿੱਤਾ ਹੋਇਆ ਸੀ, ਤੁਸੀਂ ਇੱਥੇ ਸੌਂ ਜਾ ਕਰੋ, ਬਾਕੀ ਸਾਡੇ ਜਿਹੜੇ ਹੈਗਾ ਸ਼ੇਰ ਹੀ ਨੱਚਣਗੇ। ਤਾਂ ਕਿਤੇ ਨਾ ਕਿਤੇ ਉਦੋਂ ਜਿਹੜਾ ਹੈਗਾ ਉਹਨਾਂ ਤੋਂ ਕੋਠੀ ਖਾਲੀ ਕਰਾਉਣ ਵਾਸਤੇ ਭਗਵੰਤ ਸਿੰਘ ਮਾਨ ਨੇ ਇਹ ਮੀਡੀਆ ਰਿਪੋਰਟਾਂ ਵਿੱਚ ਕਿਹਾ ਗਿਆ ਕਿ ਇਹਨਾਂ ਨੇ ਖੁਦ ਰੇਡ ਪਵਾ ਕੇ ਇਲੈਕਸ਼ਨ ਕਮਿਸ਼ਨ ਤੋਂ ਉਹ ਕੋਠੀ ਖਾਲੀ ਕਰਵਾਈ ਸੀ। ਹੁਣ ਕਿਉਂਕਿ ਇੱਕ ਪਾਸੇ ਭਗਵੰਤ ਸਿੰਘ ਮਾਨ ਹੈ, ਠੀਕ ਆ, ਭਗਵੰਤ ਮਾਨ ਦੇ ਜਿਹੜੇ ਪੱਖੀ ਲੋਕ ਆ, ਕਿਉਂਕਿ ਭਗਵੰਤ ਮਾਨ ਦਾ ਇੱਕ ਚਿਹਰਾ ਸੀਗਾ, ਕਿਉਂਕਿ ਜਿਹਦੇ ਉੱਤੇ ਪੰਜਾਬ ਦਾ ਇਲੈਕਸ਼ਨ ਬੇਸ ਸੀਗਾ, ਪੰਜਾਬ ਦਾ ਇਲੈਕਸ਼ਨ ਜਿਹੜਾ ਜਿੱਤਿਆ ਗਿਆ, ਭਾਵੇਂ ਕੇਜਰੀਵਾਲ ਦੀ ਜਿਹੜੀ ਪੂਰੀ ਦੀ ਪੂਰੀ ਟੀਮ ਆ ਉਹਨਾਂ ਨੇ ਵੀ ਬਹੁਤ ਜਿਹੜਾ ਹੈਗਾ ਇਹਦੇ 'ਚ ਜਿਹੜਾ ਹੈਗਾ ਮੁਸ਼ੱਕਤ ਕੀਤੀ ਸੀ, ਪਰ ਲੋਕਾਂ ਨੇ ਭਰੋਸਾ ਭਗਵੰਤ ਮਾਨ ਤੇ ਕੀਤਾ ਸੀ, ਨਾ ਕਿ ਕੇਜਰੀਵਾਲ ਤੇ। ਹੁਣ ਆਉਣ ਵਾਲਾ ਸਮਾਂ ਇਹ ਦੱਸੂਗਾ ਕਿ ਜਿਹੜਾ ਭਗਵੰਤ ਮਾਨ ਤੇ ਕੇਜਰੀਵਾਲ ਦੇ ਵਿੱਚ ਜਿਹੜੀ ਕੋਲਡ ਵਾਰ ਆ, ਕੀ ਉਹ ਖੁੱਲ੍ਹ ਕੇ ਜੱਗ ਜ਼ਾਹਰ ਹੋਊਗੀ? ਜੇ ਭਗਵੰਤ ਮਾਨ ਨੂੰ ਇਸ ਵਾਰ ਆਪਾਂ ਕੀ ਮੁੱਖ ਮੰਤਰੀ ਤੋਂ ਜਿਹੜੀ ਕੁਰਸੀ ਤੋਂ ਲਾਹ ਦਿੱਤਾ ਜਾਂਦਾ, ਕੀ ਉਹ ਚੁੱਪਚਾਪ ਇਹ ਸਹਿ ਜਾਣਗੇ ਜਾਂ ਉਹ ਉਹਨਾਂ ਨੇ ਵੀ ਜਿਹੜਾ ਹੈਗਾ ਬੀਜੇਪੀ ਵਾਲਾ ਪਾਸਾ ਜਿਹੜਾ ਹੈਗਾ ਫੜਨਾ? ਕਾਰਨ ਹੈ ਕਿਉਂਕਿ ਇਦੋਂ ਪਹਿਲਾਂ ਵੀ ਜੇ ਆਪਾਂ ਦੇਖਿਆ ਜਾਵੇ, ਕਿਉਂਕਿ ਪਿਛਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਨੇ ਜਿਹੜਾ ਹੈਗਾ 4 ਮਹੀਨੇ ਉਤਾਰਤਾ ਸੀਗਾ, ਉਦੋਂ ਬਾਅਦ ਉਹ ਉਹਨਾਂ ਦਾ ਪਾਲਾ ਫੇਲ ਹੋਇਆ। ਪਰ ਜੇ ਦੇਖਿਆ ਜਾਵੇ ਤਾਂ ਬੀਜੇਪੀ ਕਾਮਯਾਬ ਰਹੀ ਹੈ ਹਰਿਆਣੇ ਦੇ ਵਿੱਚ। ਉਹਨਾਂ ਨੇ ਜਦੋਂ ਖੱਟੜ ਨੂੰ ਉਤਾਰ ਕੇ ਸੈਣੀ ਨੂੰ ਬਣਾਇਆ ਤਾਂ ਉਦੋਂ ਬਾਅਦ ਬੀਜੇਪੀ ਸਰਵਾਈਵ ਕਰ ਗਈ ਹੈ। ਤੇ ਇੱਥੇ ਤੱਕ ਹੋ ਸਕਦਾ ਕਿ ਪੰਜਾਬ ਦੇ ਵਿੱਚ ਜਿਹੜੀ ਲਗਾਤਾਰ ਐਂਟੀ ਇਨਕੰਬੈਂਸੀ ਜਿਹੜੀ ਆਮ ਆਦਮੀ ਦੇ ਖਿਲਾਫ ਚੱਲ ਰਹੀ ਹੈ, ਹੋ ਸਕਦਾ ਉਹਦਾ ਸਾਰਾ ਦਾ ਸਾਰਾ ਠੀਕਰਾ ਭਗਵੰਤ ਸਿੰਘ ਮਾਨ ਦੇ ਉੱਤੇ ਜਿਹੜਾ ਹੈਗਾ ਆਪਾਂ ਅੱਗੇ ਭੰਨ ਕੇ ਉਦੋਂ ਬਾਅਦ ਹੋ ਸਕਦਾ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ ਆਪਦੀ ਸੱਤਾ ਬਣਾ ਕੇ ਅੱਗੇ ਜਾਣ। ਪਰ ਇੱਕ ਗੱਲ ਹੈਗੀ ਆ ਕਿ ਜਿਹੜਾ ਸਿੱਖਿਆ ਦਾ ਮਾਡਲ ਦੇਣ ਵਾਲਾ, ਠੀਕ ਆ, ਭਾਵੇਂ ਉਹ ਸ਼ਰਾਬ ਦੇ ਘੁਟਾਲਿਆਂ 'ਚ ਬੈਠਾ ਹੋਵੇ, ਬਾਅਦ ਦੇ ਵਿੱਚ ਮਨੀਸ਼ ਸਿਸੋਦੀਆ ਵੀ ਜਿਹੜਾ ਹੁਣ ਆਪਦਾ ਜਿਹੜਾ ਹਾਰ ਗਿਆ। ਰਾਜਨੀਤੀ ਦੇ ਵਿੱਚ ਜਿੱਤ ਹਾਰ ਬਣੀ ਆਈ ਹੈ। ਅੱਜ ਇੱਕ ਨੂੰ ਰੋਣ ਦਾ ਦਿਨ ਹੈ, ਦੂਜੇ ਦੇ ਹੱਸਣ ਦਾ ਦਿਨ ਆ, 5 ਸਾਲਾਂ ਨੂੰ ਕਿਸੇ ਹੋਰ ਦਾ ਹੱਸਣ ਦਾ ਦਿਨ ਹੋਣਾ, ਪਰ ਇਹ ਚੱਲਦਾ ਹੀ ਰਹਿਣਾ ਕਿਉਂਕਿ ਤਮਾਮ ਉਮਰ ਵੋਟਾਂ ਪੈਂਦੀਆਂ ਰਹਿਣਗੀਆਂ, ਤਮਾਮ ਉਮਰ ਜਿਹੜੇ ਮੁੱਖ ਮੰਤਰੀ, ਮੰਤਰੀ ਜਾਂ ਐਮਐਲਏ ਬਣਦੇ ਰਹਿਣਗੇ, ਉਤਰਦੇ ਰਹਿਣਗੇ। ਪਰ ਇੱਕ ਗੱਲ ਜ਼ਰੂਰ ਆ ਕਿ ਆਮ ਲੋਕਾਂ ਵਾਸਤੇ ਜਿਹੜਾ ਹੈਗਾ ਪੰਜਾਬ ਦੇ ਐਮਐਲਏ ਨੂੰ ਹੁਣ ਖੜਾ ਹੋਣਾ ਚਾਹੀਦਾ, ਜਿਹੜੇ 92 ਕਦੇ ਨਹੀਂ ਬੋਲੇ, ਇੱਥੋਂ ਤੱਕ ਕਿ ਮੰਤਰੀਆਂ ਤੱਕ ਦੀਆਂ ਜਿਹੜੇ ਹੈਗਾ ਡੀਸੀ ਜਾਂ ਆਪਾਂ ਕਹੀਏ ਐਸਐਸਪੀ ਸਾਹਿਬ ਇੱਥੋਂ ਤੱਕ ਨਹੀਂ ਮੰਨਦੇ, ਉਹ ਸਿੱਧੀ ਦਿੱਲੀ ਵਾਲਿਆਂ ਦੀ ਗੱਲ ਮੰਨਦੇ। ਹੋ ਸਕਦਾ ਅੱਜ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਗ੍ਰਿਫਤ ਭਗਵੰਤ ਮਾਨ ਦੀ ਆਪ ਦੀ ਵਧੇ ਤੇ ਕੇਜਰੀਵਾਲ ਦੀ ਘਟੇ। ਧੰਨਵਾਦ।